ਚੋਰੀਆਂ ਦੀ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਣਾ ਵੱਲੋਂ ਸ਼ਰੀਆਮ ਧਾਰਮਿਕ ਸਥਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਜਿਹਾ ਇੱਕ ਮਾਮਲਾ ਗੁਰਦਾਸਪੁਰ ਸ਼ਹਿਰ ਤੋਂ ਸਾਹਮਣੇ ਆਇਆ ਜੁਥੇ ਗੁਰਦਾਸਪੁਰ ਸ਼ਹਿਰ ਦੇ ਇੱਕ ਪੋਸ਼ ਇਲਾਕੇ ਰੂਲੀਗਾ ਰਾਮ ਕਲੋਨੀ ਵਿੱਚ ਲక్ష్ਮੀ ਨਾਰਾਇਣ ਧਾਮ ਨੂੰ ਚੋਰਾ ਨੇ ਬੀਤੀ ਰਾਤ ਨਿਸ਼ਾਨਾ ਬਣਾਇਆ ਮੰਦਰ ਦੇ ਅੰਦਰੋਂ ਮਹਿੰਗੀ ਮੁੱਲ ਦੀਆਂ ਪਿੱਤਲ ਦੀਆਂ ਮੂਰਤੀਆਂ ਤੇ ਹੋਰ ਸਮਾਨ ਦੇ ਨਾਲ ਲੰਗਰ ਲਈ ਦਾਨ ਪਾਤਰ ਦੇ ਵਿੱਚ ਰੱਖੀ ਗਈ 25000 ਦੀ ਨਗਦੀ ਚੋਰੀ ਕਰਕੇ ਲੈ ਗਏ ਮੰਦਰ ਦੇ ਸੇਵਾਦਾਰਾਂ ਦੇ ਅਨੁਸਾਰ ਚੋਰ ਨੇੜੇ ਦੇ ਇੱਕ ਟੁੱਟੇ ਪਏ ਸ਼ਟਰ ਦੀਆਂ ਪੌੜੀਆਂ ਚੜ੍ਹ ਕੇ ਛੱਤ ਰਾਹੀਂ ਮੰਦਰ ਦੇ ਵਿੱਚ ਦਾਖਲ ਹੋਏ ਚੋਰੀ ਦੀ ਇਸ ਵਾਰਦਾਤ ਨੂੰ ਔਣਾ ਵੱਲੋਂ ਜਾਂਚ ਦਿੱਤਾ ਗਿਆ ਉਨ੍ਹਾਂ ਨੇ ਨਾ ਸਿਰਫ ਦਰਬਾਰ ਦੇ ਵਿੱਚ ਪਈਆਂ ਪਿੱਤਲ ਦੀਆਂ ਅੱਠ ਮੂਰਤੀਆਂ ਅਤੇ ਤਿੰਨ ਗੁਰਜ ਚੋਰੀ ਕੀਤੇ ਬਲਕਿ ਸੰਦੂਕ ਖੋਲ ਕੇ ਉਸ ਵਿੱਚ ਪਿਆ ਪਿੱਤਲ ਦਾ ਸਮਾਨ ਘੰਟੀਆਂ ਆਦਿ ਵੀ ਚੋਰੀ ਕਰਕੇ ਲੈ ਗਏ ਮੰਦਰ ਦੇ ਵਿੱਚ ਜਗਦੀ ਅਖੰਡ ਜੋਤ ਲਈ ਰੱਖੇ ਗਏ ਕਿਉ ਦੇ ਡੱਬੇ ਵਿੱਚ ਚੋਰੀ ਕਰਕੇ ਚੋੜ ਲੈ ਗਏ ਤੁਹਾਨੂੰ ਦੱਸ ਦਿੰਦੇ ਕਿ ਮੰਦਿਰ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਨੇ ਪਰ ਚੋਰ ਕੱਲੇ-ਕੱਲੇ ਨੇ ਜਾ ਕੇ ਚੋਰੀ ਦਾ ਸਬੂਤ ਨੂੰ ਮਿਟਾਉਣ ਦੇ ਲਈ ਉਹਨਾਂ ਵੱਲੋਂ ਡੀਵੀਆਰ ਵੀ ਚੋਰੀ ਕੀਤਾ ਗਿਆ ਮੰਦਿਰ ਦੀ ਸੇਵਾਦਾਰਾ ਤੇ ਮੁਕੁਲ ਦੱਤਾ ਨੇ ਦੱਸਿਆ ਕਿ ਦੋ ਸਾਲ ਪਹਿਲਾਂ ਵੀ ਮੰਦਿਰ ਦੇ ਵਿੱਚ ਚੋਰੀ ਹੋਈ ਸੀ ਪਰ ਉਸ ਨੂੰ ਸੁਲਝਾਉਣ ਦੇ ਵਿੱਚ ਪੁਲਿਸ ਨਾਕਾਮ ਰਹੀ ਅੱਜ ਫਿਰ ਮੰਦਿਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੇਰਾ ਨਾਮ ਮੁਕੁਲ ਦੱਤਾ ਹੈ ਜੀ ਮੈਂ ਕੱਲ ਸਵੇਰੇ ਆਪਣੇ ਘਰ ਪਹੁੰਚ ਕਰਦਾ ਪਿਆ ਸੀਗਾ ਤੇ ਮੈਨੂੰ ਤਾਂ ਹਮਲੇ ਤੋਂ ਫੋਨ ਆਇਆ ਸੀਗਾ ਕਿ ਇੱਧਰ ਤਾਂ ਸਵੇਰੇ ਚੋਰੀ ਹੋ ਗਈ ਹੈ ਜੀ ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਤੇ ਮਾਦਰਾਨੀ ਦੇ ਭਗਵਾਨ ਸਾਰੇ ਨੇ ਉਹ ਸਾਰੇ ਲੈ ਗਏ ਸੀਗੇ ਨਾਲ ਹੀ ਆਪਣੇ ਨਾਲ ਸਾਡੇ ਦੇ ਵਿੱਚ ਕੈਸੀਗਾ ਵੀ 25000 ਰੁਪਏ ਆਪਾਂ ਸ਼ਿਵਰਾਤਰੀ ਨਾਲ ਲੰਗਰ ਲਾਉਂਦੇ ਹਰ ਸਾਲ ਤੇ ਉਹ ਵੀ ਚੋਰ ਲੈ ਗਿਆ ਆਪਣੇ ਨਾਲ ਇਹਨਾਂ ਨਾਲ ਇੱਥੇ ਪਿੱਤਲ ਦੇ ਪਲੇਟਾਂ ਸੀਗੀਆਂ ਘੰਟੀ ਸੀਗੀ ਛੇਰ ਸੀਗੇ ਮਾਤਾ ਰਾਣੀ ਦੇ ਉਹ ਵੀ ਨਾਲ ਲੈ ਗਏ ਅੰਦਰ ਸਾਡੇ ਡੀਵੀਆਰ ਕੈਮਰੇ ਦੀ ਰਿਕਾਰਡਿੰਗ ਵੀ ਉਹ ਵੀ ਨਾਲ ਲੈ ਗਏ ਆਪਣੇ ਅੰਦਰ ਦੇਸੀ ਘੋੜੇ ਡੱਬੇ ਸੀਗੇ ਸਾਡੇ ਉੱਤੇ ਖੰਡ ਜੋ ਜਗਦੀ ਹੈ 24 ਸਿਕੰਡ ਤੇ ਉਹ ਵੀ ਆਪਣੇ ਨਾਲ ਲੈ ਗਏ ਤੇ ਅੰਦਰ ਰਸੋਈ ਚ ਜਿਹੜੇ ਗੈਸ ਦਾ ਬਰਨਰ ਹੁੰਦਾ ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਝ ਕੁੱਲ ਕਿੰਨੀਆਂ ਮੂਰਤੀਆਂ ਕੁੱਲ 8-9 ਮੂਰਤੀਆਂ ਸੀਗੀਆਂ ਜੀ ਤੇ ਕਿੰਨਾ ਕੁ weight ਹੋਏਗਾ ਇੱਕ 2.5 ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ ਤੇ ਤਿਲ ਪਾ ਭਾਰੀ ਹੈ ਗੁਰਜ ਗੁਰਜੋ ਵੀ 1/2 ਕਿਲੋ ਦੇ ਹੋਣੇ ਜੀ ਤਿੰਨ ਗੁਰਜ ਸੀਗੇ ਦੋ ਛੇਰ ਸੀ ਦੋ ਛੇਰ ਸੀਗੇ ਇੱਕ ਕੈਂਟੀ ਸੀਗੀ ਜੀ ਪਿੱਤਲ ਦੀ ਕੁੱਲ ਕਿੰਨਾ ਦਾ ਨੁਕਸਾਨ ਹੋਇਆ ਲੱਗਦਾ ਪਿੱਤਲ ਦੇ ਮੂਰਤੀਆਂ ਔਰ ਸਮਾਨ ਕਿੰਨੇ ਦਾ ਹੋਏਗਾ ਪਿੱਤਲ ਦੀ ਮੂਰਤੀ ਲਾ ਲ ਤੁਸੀਂ 50-60 ਹਜ਼ਾਰ ਦੇ ਅਪਰੋਕਸ ਤੇ ਜਿਹੜੇ ਕੈਸ਼ ਆ ਵੀ 25000 ਰੁਪਏ ਉਹ ਲੱਖ ਰੁਪਏ ਦੇ ਕਰੀਬ ਹਾਂਜੀ ਕਿਉਂਕਿ ਆਜ ਤੋਂ ਦੋ ਸਾਲ ਪਹਿਲੇ ਵੀ ਸਾਡੇ ਤੇ ਚੋਰੀ ਹੋਈ ਸੀਗੀ ਉਦੋਂ ਵੀ ਆਪਾਂ ਸ਼ਵਰਾਤਰੀਆ ਲੰਗਾ ਲਾਣਾ ਸੀਗਾ ਕੀ ਮੰਗ ਕੀ ਕਰਦੇ ਹੋ ਨਾ ਮੰਗੇ ਇਹੀ ਕਰਦੇ ਆ ਕਿ Hindu ਧਾਰਮਿਕ ਸਥਾਨਾਂ ਦੇ ਜਿੱਤੇ ਕਰਦੇ ਐ ਨਾ ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ ਪੁਲਿਸ ਨੂੰ ਕੰਪਲੇਨ ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕਰਤੀ ਸੀ ਜੀ ਐਸਓ ਸਾਹਿਬ ਮੌਕੇ ਤੇ ਆ ਗਏ ਸੀ ਜੀ ਮੇਰਾ ਨਾਮ ਸ਼ਮਾ ਹੈ ਤੇ ਗੁਰਦਾਸਪੁਰ dham ਤੋਂ ਹੀ ਬੋਲਦੇ ਪਏ ਆ ਲక్ష్ਮੀ ਨਾਰਾਇਣ ਦਾੰਤੋਂ ਤੇ ਭਈਆ ਸਾਡੇ ਇੱਥੇ ਦਾਮਚ ਸੇਰੇ ਅਸੀਂ ਆਏ ਆ 8 ਵਜੇ ਜੋ ਜਗਾਉਣ ਵਾਸਤੇ ਜਦੋਂ ਅਸੀਂ ਆਏ ਤੇ ਥਿਆਂਦਿਆਂ ਨੂੰ ਸਾਡੇ ਸਮਾਨ ਚੋਰੀ ਹੋ ਗਈ ਸਾਡੇ ਦਾਮ ਚ ਸਾਡੇ ਦਾਮ ਦੀਆਂ 8 ਮੂਰਤੀਆਂ ਤੇ ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ ਪਿੱਤਲ ਦੇ ਗੁਰਜੇ ਸੀਗੇ ਪਿੱਤਲ ਦੀਆਂ ਪਲੇਟਾਂ ਚਮਚੇ ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਹੀ ਬਈ ਹੈ ਜੋ ਖੜਿਆਣਾਂ ਨੇ ਤੇ ਬਾਕੀ ਉਹਨਾਂ ਨੇ ਪੇਟੀ ਖੋਲ ਕੇ ਉੱਤਰ ਪਿੱਤਲ ਦਾ ਜਣੀ ਜੋ ਤਾਂ ਹੀ ਕੱਠੀਆਂ ਕੀਤੀਆਂ ਉਹ ਸਮਾਨ ਲੈ ਕੇ ਗਏ ਬਈਆ ਤੇ ﺍﻟमारी ਖੋਲ ਕੇ ਕਿਓ ਦੇ ਡੱਬੇ ﺍﻟमारी ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਫਿਰ ਲੈ ਗਏ ਸਮਾਨ ਹਾਂਜੀ ਕੈਸ਼ ਵੀ ਹੈ ਬਈਆ 20 25000 ਰੁਪਿਆ ਕੈਸ਼ ਵੀ ਹੈ ਉਹ ਕਿੱਥੇ ਪਿਆ ਹੈ ਉਹ ਐ ਇਹਦੇ ਵਿੱਚ ਪਿਆ ਨਹੀਂ ਐ ਗੱਲੇ ਦੇ ਵਿੱਚ ਅੱਛਾ ਗੱਲ ਮਤਲਬ ਧੰਦਾ ਪੈਸਾ ਹਾਂਜੀ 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 ਸੇਵਾ ਦਾ ਇਕੱਠਾ ਲੰਗਰ ਲਗਾਣਾ ਸੀ ਬਈਆ ਇਸ ਸ਼ਵਰਾਤਰੀ ਦਾ ਸ਼ਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ ਤੋ ਉਹ ਸੰਗਤ ਕੋਲੋਂ ਸਾਰੀ ਕੋਲੋਂ ਆਏ ਕੋਲੋਂ ਕੀ ਗੱਲ ਹੈ ਹਾਂਜੀ ਉਹ ਸਾਰੇ ਸੀੜੀਆਂ ਚੜ੍ਹ ਕੇ ਆਏ ਬੈਗ ਤੋਂ ਬੈਗ ਕੀ ਹੈ ਬੈਗ ਨਾਲੇ ਖਾਲੀ ਪਲਾਟ ਤੇ ਨਾਲੇ ਖਾਲੀ ਪਲਾਟ ਵੱਲੋਂ ਚੜ ਕੇ ਆਏ ਉਧਰ ਨੂੰ ਗਏ ਆ ਸਾਰਾ ਸਮਾਨ ਭਰ ਕੇ ਬੋਰੀਆਂ ਚ ਲੈ ਕੇ ਗਏਗੇ ਪਹਿਲੇ ਵੀ ਇੱਥੇ ਚੋਰੀ ਹੋਈ ਹਾਂਜੀ ਪਹਿਲੇ ਵੀ ਹੋਈ ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਪਈ ਆ ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ ਤੇ ਕੈਮਰੇ ਕੈਮਰੇ ਲੱਗੇ ਕੈਮਰੇ ਉਹ ਤੋੜ ਗਏ ਡੀਵੀਆ ਤੋੜ ਕੇ ਚਲੇ ਗਏ ਭਈਆ ਸਾਰੇ ਤੋੜ ਨਾਲ ਹੀ ਲੱਗੇ ਆਪਣੀ ਜੀ ਨਾਲ ਹੀ ਲੱਗੇ ਉਹ